ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਹਨੂੰਮਾਨ ਚੌਂਕ 'ਚ। ਸੋ ਗੁਰਦਾਸਪੁਰ ਦੇ ਹਨੂੰਮਾਨ ਚੌਂਕ 'ਚ ਇੱਕ ਅਦਭੁਤ ਜਿਹੜੀ ਗੱਲ ਅੱਜ ਹੋਈ ਹੈ ਜੀ, ਤੁਸੀਂ ਯਕੀਨ ਮੰਨਿਓ ਵੀ ਕਲਾਨੌਰ ਗਊਸ਼ਾਲਾ ਜਿਹੜੀ ਆ, ਕਲਾਨੌਰ ਗਊਸ਼ਾਲਾ ਦੀ ਜਿਹੜੀ ਮੈਨੇਜਮੈਂਟ ਆ, ਜਿਹੜੇ ਉੱਥੇ ਸੇਵਾਦਾਰ ਨੇ ਜੀ, ਉਹਨਾਂ ਵੱਲੋਂ ਜਿਹੜਾ ਅੱਜ ਵਾ ਗੁਰਦਾਸਪੁਰ ਦੇ ਹਨੂੰਮਾਨ ਚੌਂਕ ਮੰਦਿਰ ਦੇ ਬਿਲਕੁਲ ਸਾਹਮਣੇ ਜਿਹੜਾ ਵਾ ਜੀ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਹੱਥ 'ਚ ਬੈਨਰ ਫੜ ਕੇ, ਤਖਤੀਆਂ ਲੈ ਕੇ ਜਿਹੜਾ ਵਾ ਜੀ ਗਊਆਂ ਵਾਸਤੇ ਜਿਹੜਾ ਵਾ ਦਾਨ ਲਿਆ ਜਾ ਰਿਹਾ ਵਾ, ਦਾਨ ਮੰਗਿਆ ਜਾ ਰਿਹਾ ਵਾ। ਸੋ ਵਜ੍ਹਾ ਕੀ ਹੋ ਗਈ ਹੈ, ਕੀ ਕਾਰਨ ਹੋ ਗਿਆ ਵੀ ਅੱਜ ਇਹਨਾਂ ਨੂੰ ਦਾਨ ਜਿਹੜਾ ਵਾ ਇਕੱਠਾ ਕਰਨਾ ਪੈ ਰਿਹਾ ਵਾ? ਸੋ ਗੱਲਬਾਤ ਕਰਦੇ ਹਾਂ ਜੀ। ਅਨਮੋਲ ਜੀ, ਕੀ ਅੱਜ ਸਮਾਂ ਕਿਹੜਾ ਆ ਗਿਆ ਵੀ ਅੱਜ ਦਾਨ ਮੰਗਣਾ ਪੈ ਰਿਹਾ ਜੀ?
ਸਮਾਂ ਬੜਾ ਖਤਰਨਾਕ ਹੈ ਜੀ। ਗਊਆਂ ਤੇ ਜ਼ੁਲਮ ਹੋ ਰਿਹਾ, ਕਿੰਨੀ ਗਰਮੀ ਆ, ਕਿੰਨਾ ਬੁਰਾ ਹਾਲ ਆ। ਉੱਥੇ ਸ਼ੈੱਡਾਂ ਦੀ ਜ਼ਰੂਰਤ ਆ, ਛਾਂ ਦੀ ਜ਼ਰੂਰਤ ਆ। ਅੱਜ ਤੱਕ ਸਰਕਾਰ ਨੇ ਇੱਕ ਦਰਖਤ ਤੱਕ ਲਗਾਉਣ ਦਾ ਉਪਰਾਲਾ ਨਹੀਂ ਕੀਤਾ ਔਰ ਬੇਹੋਸ਼ ਹੋ ਹੋ ਕੇ ਬਿਨਾਂ ਚਾਰੇ ਤੋਂ ਗਾਵਾਂ ਡਿੱਗ ਰਹੀਆਂ ਨੇ। ਗਾਵਾਂ ਦੀ ਗਿਣਤੀ 600 ਤੋਂ ਵੱਧ ਆ, ਚਾਰਾ ਆ ਰਿਹਾ 500 ਦੇ ਕਰੀਬ ਦਾ, ਔਰ ਉਹ ਵੀ ਚਾਰਾ ਜਿਹੜਾ ਆ ਉਹ ਵੰਡ ਕੇ ਨਹੀਂ ਖਾਧਾ ਜਾਂਦਾ। ਸ਼ੈੱਡਾਂ ਦੀ ਕਮੀ ਹੋਣ ਕਰਕੇ ਉੱਥੇ ਬੜੀ ਮੁਸ਼ਕਲ ਆ ਰਹੀ ਆ। ਔਰ ਇੰਨਾ ਕੁ ਦਰਦਨਾਕ ਸੀਨ ਹੈ, ਤੁਸੀਂ ਦੇਖ ਕੇ ਘਰ ਆ ਕੇ ਸੌਂ ਨਹੀਂ ਸਕਦੇ। ਔਰ ਇਸੇ ਕਰਕੇ ਸਰਕਾਰ ਦੀ ਉਦਾਸੀਨਤਾ ਕਰਕੇ ਸਾਨੂੰ ਇਹ ਚਾਰਾ ਕਰਨਾ। ਇਹ ਜਿਹੜਾ ਕੰਮ ਆ ਸਰਕਾਰ ਦਾ ਆ, ਸਰਕਾਰ ਕਊ ਸੈਸ ਲੈਂਦੀ ਆ, ਪਰ ਪਤਾ ਨਹੀਂ ਉਹ ਕਿੱਥੇ ਅਲੋਪ ਹੋ ਜਾਂਦਾ ਕਊ ਸੈਸ। ਜਿੰਨਾ ਮੇਨ ਕਊ ਸੈਸ ਆ, ਸਾਰਾ ਪੰਜਾਬ ਸਰਕਾਰ ਕੋਲ ਜਾਂਦਾ ਆ। ਉਹਦਾ ਜਿਹੜਾ ਇੱਥੇ ਆਵੰਟਿਤ ਨਹੀਂ ਹੁੰਦਾ। ਅਗਰ ਉਹਦਾ ਇੱਥੇ 25% ਵੀ ਲੱਗ ਜੇ ਤਾਂ ਗਾਵਾਂ ਦਾ ਜਿਹੜਾ ਗਊਸ਼ਾਲਾ ਆ, ਉਹ ਸਵਰਗ ਦਾ ਰੂਪ ਲੈ ਸਕਦਾ। ਬਹੁਤ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਇਹਦੇ ਤੇ ਖਾਸ ਧਿਆਨ ਦਿੱਤਾ ਜਾਏ ਔਰ ਆਮ ਲੋਕਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਨਾਲ ਜੁੜੋ, ਸਾਡੀ ਸੰਸਥਾ ਨਾਲ ਜੁੜੋ। ਅਸੀਂ ਪਿਛਲੇ 1 ਸਾਲ ਦੇ ਵਿੱਚ ਵਿੱਚ 18 ਤੋਂ 20 ਲੱਖ ਰੁਪਇਆ ਉੱਥੇ ਤੁਹਾਡੇ ਦਾਨੀ ਸੱਜਣਾ ਤੋਂ ਇਕੱਠਾ ਕਰਕੇ, ਜਿਵੇਂ ਕਿ ਇੱਥੇ ਸੋਢੀ ਸਾਹਿਬ ਨੇ, ਸੋਢੀ ਐਕਸਕਲੂਸਿਵ, ਦੂਸਰੇ, ਕੀ ਨਾਮ ਉਹਨਾਂ ਦਾ?
ਅਲੱਗ-ਅਲੱਗ ਯਾਨੀ ਕਿ ਸੇਵਾਦਾਰ।
ਅਲੱਗ-ਅਲੱਗ ਜਿਹੜੇ ਆ ਉਹ ਸੇਵਾ ਆ ਰਹੀ ਹੈ, ਉਹ ਕਾਫੀ ਮੋਟੇ ਤੌਰ ਤੇ ਹਨੀ ਟ੍ਰੇਡਰਸ ਔਰ ਹੋਰ ਵੀ ਸ਼ਹਿਰ ਦੇ ਪਤਵੰਤੇ ਸੱਜਣ ਜਿਨ੍ਹਾਂ ਨੇ ਬਹੁਤ ਸਾਰੀ ਸੇਵਾ ਕੀਤੀ ਆ ਔਰ ਉਹ ਆਮ
ਪਰ ਦੁੱਖ ਵਾਲੀ ਗੱਲ ਤੇ ਇਹ ਹੈ ਨਾ ਵੀ ਜਿਹੜਾ ਪ੍ਰਸ਼ਾਸਨ ਨਹੀਂ ਮਦਦ ਕਰ ਰਿਹਾ ਭਾਜੀ।
ਪ੍ਰਸ਼ਾਸਨ ਨੂੰ ਕਈ ਵਾਰੀ ਸਾਡੇ ਕੋਲ ਥੱਬਾ ਪਿਆ ਐਪਲੀਕੇਸ਼ਨਾਂ ਦਾ, ਕਦੀ ਗਵਰਨਰ ਸਾਹਿਬ ਨੂੰ, ਕਦੀ ਚੀਫ ਮਿਨਿਸਟਰ ਨੂੰ, ਕਦੀ ਡੀਸੀ ਸਾਹਿਬ ਨੂੰ, ਇੰਨੀ ਵਾਰੀ ਕਹਿ ਚੁੱਕੇ ਆ ਵੀ ਉੱਥੇ ਬੁਰਾ ਹਾਲ ਆ। ਔਰ ਸਾਡੇ ਜਿਹੜੇ ਗੁਰੂ ਪੀਰ ਹੈਗੇ ਨੇ, ਜਿਸ ਤਰ੍ਹਾਂ ਆਪਣੇ ਪੰਡੋਰੀ ਧਾਮ ਵਾਲੇ ਮਹੰਤ ਜੀ ਨੇ, ਉਹਨਾਂ ਨੇ ਬੜੀ ਵੱਡੀ ਸੇਵਾ ਕੀਤੀ ਆ। ਅੱਗੇ ਸਾਡੇ ਕਲਾਨੌਰ ਦੇ ਲਾਗੇ ਇੱਕ ਸੰਤ ਹੈਗੇ ਨੇ, ਉਹਨਾਂ ਨੇ ਬਹੁਤ ਸੇਵਾ ਕੀਤੀ ਆ। ਆਮ ਜਨਤਾ ਸੇਵਾ ਲਈ ਅੱਗੇ ਆ ਰਹੀ ਆ ਔਰ ਅੱਗੇ ਆਏ। ਸਰਕਾਰ ਵੱਲੋਂ ਬਹੁਤ ਬੁਰਾ ਹਾਲ ਆ। ਬਾਰ-ਬਾਰ ਸਾਨੂੰ ਗੋਲੀਆਂ ਦਿੱਤੀਆਂ ਜਾ ਰਹੀਆਂ, ਮਿੱਠੀਆਂ ਗੋਲੀਆਂ ਦਿੱਤੀਆਂ, ਆਹ ਕਰਾ ਦਿੰਦੇ ਆ, ਉਹ ਕਰਾ ਦਿੰਦੇ ਆ, ਪਰ ਉਹ ਕੁਛ ਐਸਾ ਕਰ ਨਹੀਂ ਪਾ ਰਹੇ, ਕਰ ਨਹੀਂ ਰਹੇ।
ਕਿੰਨੀ ਗਿਣਤੀ ਗਊਆਂ ਦੀ ਇੱਥੇ ਆ?
ਉੱਥੇ ਇਸ ਵੇਲੇ 600 ਪਲੱਸ ਗਿਣਤੀ ਆ ਜੀ, ਔਰ ਇਹ 250 ਗਿਣਤੀ ਸੀਗੀ ਜਦੋਂ ਦੇ ਸਾਡੀ ਸੰਸਥਾ ਨੇ ਉੱਥੇ ਦਖਲ ਦਿੱਤਾ ਆ, ਸੁਧਾਰ ਸ਼ੁਰੂ ਕੀਤਾ ਆ। ਉਹ ਹੌਲੀ ਹੌਲੀ ਉਹਨਾਂ ਦੀ ਮ੍ਰਿਤੂ ਦਰ ਘਟੀ ਆ, ਜਿਹਦੇ ਕਰਕੇ ਉੱਥੇ ਗਿਣਤੀ ਵੱਧ ਗਈ ਆ।
ਇਹ ਬੜਾ ਔਖਾ ਹੋ ਜਾਂਦਾ ਜੀ, ਇਹ ਸਮਾਂ ਜਿਹੜਾ ਵਾ ਕੱਢਣਾ ਬੜਾ ਔਖਾ ਵਾ। ਸੋ ਇਸ ਸੰਸਥਾ ਵੱਲੋਂ ਲਗਾਤਾਰ ਜਿਹੜੀਆਂ ਆਪਣੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਵਾ, 650 ਤੋਂ ਉੱਪਰ ਗਊਆਂ ਵਾ ਜੀ। ਸੋ ਉਹਨਾਂ ਨੂੰ ਸਾਂਭਣਾ ਜਿਹੜਾ ਵਾ ਕੋਈ ਛੋਟੀ ਗੱਲ ਨਹੀਂ ਕਿ ਬੜੀ ਵੱਡੀ ਗੱਲ ਆ ਜੀ। ਸੋ ਸ਼ਹਿਰ ਵਾਸੀ ਮਦਦ ਤਾਂ ਕਰਦੇ ਨੇ, ਪਰ ਕਿਤੇ ਨਾ ਕਿਤੇ ਅੱਜ ਇਹਨਾਂ ਨੂੰ ਮਜਬੂਰ ਹੋਣਾ ਪਿਆ ਵਾ ਸੜਕ ਦੇ ਉੱਪਰ ਆ ਕੇ ਖੜ੍ਹੇ ਹੋਣਾ। ਦੇਖੋ, ਹੱਥ ਦੇ ਵਿੱਚ ਜਿਹੜੇ ਵਾ ਜੀ ਦਾਨ ਪਾਤਰ ਲੈ ਕੇ ਦਾਨ ਮੰਗ ਰਹੇ ਨੇ, ਕਿਉਂਕਿ ਇਹ ਦੇਖੋ ਦਾਨੀ ਸੱਜਣ ਨੇ ਜਿਹੜੇ ਇਹਨਾਂ ਨੂੰ ਦਾਨ ਦੇ ਰਹੇ ਨੇ, ਪਰ ਕਿਤੇ ਨਾ ਕਿਤੇ ਸਰਕਾਰਾਂ ਦਾ ਵੀ ਫਰਜ਼ ਬਣਦਾ ਵੀ ਧਿਆਨ ਦੇਣਾ, ਕਿਉਂਕਿ ਇਹ ਜਿਹੜੀ ਸੇਵਾ ਕਰ ਰਹੇ ਨੇ ਜੀ, ਤੁਸੀਂ ਯਕੀਨ ਮੰਨਿਓ, ਕਿਤੇ ਕਲਾਨੌਰ ਜਾ ਕੇ ਦੇਖਿਓ ਇਹਨਾਂ ਦੀ ਸੇਵਾ ਜਿਹੜੀ ਹੈ ਜੀ। ਸੋ ਭਾਜੀ, ਬੜਾ ਔਖਾ ਹੋ ਜਾਂਦਾ, ਮੈਂ ਦੇਖ ਰਿਹਾ ਵੀ 650, 700 ਗਊ ਨੂੰ ਜਿਹੜਾ ਸਾਂਭਣਾ ਬੜੀ ਵੱਡੀ ਗੱਲ ਆ ਭਾਜੀ।
ਸਰ, ਕੋਸ਼ਿਸ਼ ਹੁੰਦੀ ਵੀ ਅਸੀਂ, ਲੇਕਿਨ ਕਿੰਨਾ ਕਰ ਸਕਦੇ ਹਾਂ ਅਸੀਂ ਆਪਣੇ ਤੌਰ ਤੇ? ਲੋਕਾਂ ਕੋਲੋਂ ਥੋੜ੍ਹਾ ਥੋੜ੍ਹਾ ਇਕੱਠਾ ਕਰਕੇ ਅਸੀਂ ਕਾਫੀ ਕੋਸ਼ਿਸ਼ ਕਰਦੇ ਪਏ ਹਾਂ, ਬਟ ਬਹੁਤ ਮੁਸ਼ਕਿਲ ਹੈ। ਉੱਥੇ ਮਿੱਟੀ ਦੀ, ਚਾਰੇ ਦੀ, ਜੰਗਲ ਲਗਾਉਣ ਦੀ, ਉੱਥੇ ਈਵਨ ਗਾਈਆਂ 'ਚ ਇੰਨਾ ਉੱਥੇ ਭੜਸ ਹੈਗੀ ਹੈ ਕਿ ਬਹੁਤ ਮੁਸ਼ਕਿਲ ਸਰ ਕੰਮ ਹੈਗਾ। ਲੇਕਿਨ ਸਾਡੇ ਵਾਸਤੇ ਹੱਥ ਹੁਣ ਖੜ੍ਹੇ ਹੋ ਰਹੇ ਹੈ, ਲੇਕਿਨ ਸਾਡੇ ਨਾਲ ਸਰਕਾਰਾਂ ਦਾ ਕਿਸੇ ਤਰ੍ਹਾਂ ਤਾਲਮੇਲ ਨਹੀਂ ਹੋ ਪਾ ਰਿਹਾ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ। ਮੈਂ ਸੋਚਦਾ ਕਿੱਦਾਂ ਦੀ ਪ੍ਰਸ਼ਾਸਨ ਹੈ, ਲਾਹਨਤ ਹੈ ਇਸ ਪ੍ਰਸ਼ਾਸਨ ਦੇ ਉੱਤੇ, ਜਿਹੜੇ ਪ੍ਰਸ਼ਾਸਨ ਵਾਲੇ ਇੱਦਾਂ ਗੱਦੀਆਂ ਤੇ ਬੈਠੇ ਦੇ, ਮੈਂ ਕਹਿੰਦਾ ਗੱਦੀਆਂ ਤੋਂ ਹਟਾ ਦੇਣਾ ਚਾਹੀਦਾ।
ਹਾਂਜੀ। ਉਹ ਸੱਚੀਆਂ ਗੱਲਾਂ ਜਿਹੜੀਆਂ ਅੰਦਰੋਂ ਨਿਕਲਦੀਆਂ ਜੀ ਕਿਤੇ ਨਾ ਕਿਤੇ।
ਸ਼ਰਮ ਵਾਲੀਆਂ ਕਰਕੇ ਪੜ੍ਹ ਲਿਖ ਕੇ ਲੋਕੀ ਗਰੀਬ ਨੂੰ ਕਿਹਨੂੰ ਦੇ ਸਮਝਦੇ ਸਮਝਦੇ ਕਿ ਜਿਹੜੀ ਹੈਗੀ ਹੈ ਨਾ ਗਊਸ਼ਾਲਾ ਇੰਨੀ ਜਿਹੜੀ ਬੇਜ਼ੁਬਾਨ ਲੋਕੀ ਹੈਗੀ ਹੈ, ਉਹਨਾਂ ਨੂੰ ਵੀ ਨਹੀਂ ਕੁਝ ਸਮਝਦੇ।
ਪਹਿਲੀ ਵਾਰੀ ਦੇਖਿਆ ਵੀ ਅਨਮੋਲ ਜੀ ਵਰਗੇ ਅੱਛੇ ਇਨਸਾਨ ਜਿਹੜੇ ਮਿਲੇ ਇਸ ਗਊਸ਼ਾਲਾ ਨੂੰ ਨਾ, ਵਧੀਆ ਸੇਵਾ ਨਿਭਾ ਰਹੇ, ਤੁਸੀਂ ਸਾਰੇ ਰਲ ਕੇ ਕਰ ਰਹੇ ਹੋ, ਪਰ ਕਿਤੇ ਨਾ ਕਿਤੇ ਚਲੋ ਜੀ ਸਾਰਿਆਂ ਦਾ ਫਰਜ਼ ਬਣਦਾ ਸਾਥ ਦੇਣਾ ਇੱਥੇ।
ਨਹੀਂ ਜੀ ਨਹੀਂ, ਦੇਖੋ ਅੱਜ ਦੇ ਅਸੀਂ ਖੜ੍ਹੇ ਹਾਂ, ਸਾਡੇ ਹਿੰਦੂ ਧਰਮ, ਸਾਡਾ ਸੁਸਾਇਟੀ ਕਿੱਥੇ ਜਾ ਰਿਹਾ ਹੈ। ਅੱਜ ਇੱਥੇ ਕੋਈ ਐਦਾਂ ਦਾ ਲੰਗਰ ਲੱਗ ਜਾਏ ਤੇ ਲੰਗਰ ਲਾਉਣ ਲਈ, ਮੇਰੇ ਖਾਣ ਲਈ ਮੇਰੇ ਖਿਆਲ ਨਾਲ ਸਾਰਾ ਸ਼ਹਿਰ ਇਕੱਠਾ ਹੋ ਜਾਏਗਾ। ਪਰ ਇੱਕ ਅਸੀਂ ਖੜ੍ਹੇ ਹਾਂ, ਲੋਕੀ ਖੜ੍ਹੇ ਹੋ ਕੇ ਇੱਥੇ ਸਾਨੂੰ ਪੁੱਛ ਵੀ ਨਹੀਂ ਰਹੇ ਕਿ ਤੁਸੀਂ ਕਰ ਕੀ ਰਹੇ ਹੋ, ਕਿਹਦੇ ਕਰਕੇ ਖੜ੍ਹੇ ਹੋ, ਕਿਤੇ ਖੜ੍ਹੇ, ਮਤਲਬ ਸ਼ਰਮ ਆਉਂਦੀ ਹੈ ਸਾਨੂੰ ਸਾਡੀ ਸੁਸਾਇਟੀ ਦੇ ਉੱਤੇ, ਜਿੱਦਾਂ ਸੁਸਾਇਟੀ ਹੈ ਦੁਨੀਆ 'ਚ ਹੀ ਗਰੀਬੀ ਇੰਨੀ ਹੈਗੀ ਹੈ, ਜਿੱਦਾਂ ਇੰਨਾ ਬੁਰਾ ਹਾਲ ਹੈ ਪ੍ਰਸ਼ਾਸਨ ਦਾ, ਲੇਕਿਨ ਕੋਈ ਪੁੱਛਗਿੱਛ ਨਹੀਂ ਹੈਗੀ। ਹਾਂਜੀ।
ਸੋ ਇਹ ਦੇਖੋ ਸੱਚੀਆਂ ਗੱਲਾਂ ਜਿਹੜੀਆਂ ਅੰਦਰੋਂ ਨਿਕਲਦੀਆਂ ਨੇ ਜੀ ਕਿਤੇ ਨਾ ਕਿਤੇ। ਸੋ ਇਹ ਦੇਖੋ ਜਿਹੜੇ ਪੈਂਫਲੇਟ ਦਿੱਤੇ ਜਾ ਰਹੇ ਆ ਔਰ ਜਿਹੜਾ ਵਾ ਦਾਨ ਜਿਹੜਾ ਮੰਗਿਆ ਜਾ ਰਿਹਾ ਵਾ, ਕਿਤੇ ਨਾ ਕਿਤੇ ਸੱਚਾਈ ਆ ਜੀ, ਕਿਉਂਕਿ ਇਹ ਹਾਲਾਤ ਬੜੇ ਮਾੜੇ ਨੇ ਗਊਸ਼ਾਲਾ ਦੇ ਜੀ। ਇਸ ਸਮੇਂ ਜਿਹੜੇ ਹਾਲਾਤ ਆ ਬੜੇ ਔਖੇ ਹੋ ਕੇ ਜਿਹੜਾ ਇਸ ਟਾਈਮ ਜਿਹੜਾ ਪਾਸ ਕਰ ਰਹੇ ਨੇ। ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਈਏ। ਭਾਜੀ, ਅਸੀਂ ਦੇਖਦੇ ਹਾਂ ਵੀ ਤੁਸੀਂ ਜਿਹੜੀ ਸੇਵਾ ਨਿਭਾਉਂਦੇ ਹੋ, ਬਲਕਿ ਅਸੀਂ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦੇ, ਬਹੁਤ ਵਧੀਆ ਤੁਸੀਂ ਕੰਮ ਜਿਹੜਾ ਕਰ ਰਹੇ ਹੋ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਵੀ ਤੁਹਾਡਾ ਸਾਥ ਦਿੱਤਾ ਜਾਵੇ।
ਲੋਕੋ ਦੇਖੋ ਜੀ, ਇਹ ਸਾਰਾ ਕੰਮ ਹੀ ਜਿਹੜਾ ਪ੍ਰਸ਼ਾਸਨ ਦਾ ਆ, ਠੀਕ ਆ। ਤੇ ਆਪਾਂ ਭੀਖ ਮੰਗ ਰਹੇ ਆ। ਭੀਖ ਕਿਉਂ ਮੰਗ ਰਹੇ ਆ? ਕਿ ਉਹਨਾਂ ਦੀ ਭੁੱਖ ਤੇ ਪੂਰੀ ਕਰਨੀ ਹੈ ਨਾ ਕਿਸੇ ਤਰ੍ਹਾਂ ਹੁਣ। ਤੇ ਉੱਥੇ ਉਹਨਾਂ ਆਪਣੇ ਗਾਈਆਂ ਦਾ ਘੱਟ ਚਾਰਾ ਭੇਜਣ ਡਈ ਹੈ ਸਰਕਾਰ, ਠੀਕ ਆ, ਤੇ ਉੱਥੇ ਗਾਈਆਂ ਨੇ ਜ਼ਿਆਦਾ, ਤੇ ਉਹ ਘਾਟ ਕਿੱਥੋਂ ਪੂਰੀ ਹੋਣੀ ਆ ਉਹਨਾਂ ਦੀ? ਸਰਕਾਰ ਨੂੰ ਤੇ ਮੈਂ ਇਹੀ ਗੱਲ ਕਹਿਣਾ, ਡੀਸੀ ਸਾਹਿਬ ਨੂੰ ਮੈਂ ਕਿੰਨੇ ਵਾਰੀ ਦੱਸਿਆ ਆ, ਠੀਕ ਆ, ਤੇ ਉਹਨਾਂ ਨੂੰ ਤੇ ਮੈਨੂੰ ਪਤਾ ਨਹੀਂ ਕਿਉਂ ਨਹੀਂ, ਸਰਕਾਰ ਨੂੰ ਸ਼ਰਮ ਹੀ ਨਹੀਂ ਆਉਂਦੀ ਆ। ਠੀਕ ਆ ਜੀ।
ਤੇ ਔਖੇ ਹੋ ਕੇ ਅੰਦਰੋਂ ਗੱਲਾਂ ਨਿਕਲਦੀਆਂ ਵਾਂ, ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਵਾ। ਸੋ ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ ਭਾਜੀ। ਬਾਲਕ੍ਰਿਸ਼ਨ ਜੀ, ਅੱਜ ਕਿੱਦਾਂ ਦਾ ਸਮਾਂ ਆ ਗਿਆ ਭਾਜੀ, ਸੜਕਾਂ ਤੇ ਜਿਹੜਾ ਆਉਣ ਨੂੰ ਖੜੇ ਹੋਣ ਨੂੰ ਮਜਬੂਰ ਹੋ ਗਏ ਆ?
ਦੇਖੋ ਜੀ, ਗੋ ਸੈਸ ਸਰਕਾਰ ਬਹੁਤ ਵੱਡੇ ਲੈਵਲ ਦਾ ਇਕੱਠਾ ਕਰਨ ਡਈ ਹੈ। ਜੇ ਸਰਕਾਰ ਸਾਡੇ ਜ਼ਿਲ੍ਹੇ ਦਾ ਗੋ ਸੈਸ ਜਿਹੜਾ ਇਕੱਠਾ ਹੁੰਦਾ ਸਾਡੇ ਜ਼ਿਲ੍ਹੇ ਨੂੰ ਦੇ ਦੇ, ਕਲਾਨੌਰ ਨੂੰ, ਤੇ ਮੇਰੇ ਖਿਆਲ ਹੈ ਕਿ ਦੋਵਾਂ ਚੌਹਾਂ ਦਿਨਾਂ 'ਚ ਕਲਾਨੌਰ ਗਊਸ਼ਾਲਾ ਦੀ ਨੁਹਾਰ ਬਦਲ ਜਾਏਗੀ। ਔਰ ਇਹ ਵੀ ਨਹੀਂ ਕਿ ਸਾਡੇ ਹਿੰਦੂ ਸਨਾਤਨ ਦੇ ਵਿੱਚ ਦਾਨੀ ਸੱਜਣ ਨਹੀਂ ਹੈਗੇ। ਸਾਡੇ ਗੁਰਦਾਸਪੁਰ ਦੇ ਲਿਟਲ ਫਲਾਵਰ ਸਕੂਲ ਦੇ ਵਿੱਚ ਟੀਚਰ ਨੇ ਸੁਸ਼ੀਲ ਸ਼ਰਮਾ ਜੀ, ਉਹ ਸਾਡੀ ਇਸੇ ਚੀਜ਼ ਨੂੰ ਵੇਖ ਕੇ ਭਾਵੁਕ ਹੋਏ, ਰੋਏ ਔਰ ਉਹਨਾਂ ਨੇ ਹੁਣ 40,000 ਰੁਪਇਆ ਸਾਨੂੰ ਦੇਣ ਦਾ ਹੁਣੇ ਹੀ ਫੈਸਲਾ ਕੀਤਾ ਔਰ ਘਰ ਜਾ ਕੇ 40,000 ਰੁਪਇਆ ਲੈਣ ਗਏ ਉਹ, ਔਰ ਤੁਹਾਡੇ ਸਾਹਮਣੇ ਬਿਲਕੁਲ ਉਹਨਾਂ ਨੇ ਸਾਨੂੰ ਦੇਣਾ ਹੁਣੇ। ਮਤਲਬ ਸਾਡੇ ਕੋਲ ਇਹ ਲੋਕਾਂ ਦਾ ਦਰਦ ਹੈ। ਇਹ ਲੋਕੀ ਉਹ ਗਊਆਂ ਨੂੰ ਵੇਖ ਕੇ ਜਿਹੜਾ ਕਿ ਅਸੀਂ ਉਹ LCD ਵੀ ਪਿੱਛੇ ਲਾਈ ਆ, ਚੱਲੇਗੀ LCD, ਉਹ 'ਚ ਤੁਹਾਨੂੰ ਕਲਾਨੌਰ ਦੇ ਬਿਲਕੁਲ ਤਾਜ਼ਾ ਹਾਲਾਤ ਦੱਸਾਂਗੇ ਅਸੀਂ ਕਿ ਆਹ ਸਾਡੀ ਜਿਹੜੀ ਹੈ ਗਊ ਮਾਤਾ ਦਾ ਜਿਹੜਾ ਅਸੀਂ ਕਹਿੰਦੇ ਹਾਂ ਵੀ ਇਹ ਬਦ ਤੋਂ ਬਦਤਰ ਹਾਲਾਤ ਉੱਥੇ ਹੋਏ ਨੇ ਔਰ ਉਹਦੀ ਜ਼ਿੰਮੇਵਾਰ ਕਿਤੇ ਨਾ ਕਿਤੇ ਸਾਡੀ ਪੰਜਾਬ ਸਰਕਾਰ ਹੈ ਔਰ ਪ੍ਰਸ਼ਾਸਨ ਹੈ, ਕਿਉਂਕਿ ਪ੍ਰਸ਼ਾਸਨ ਨੇ ਉੱਧਰ ਧਿਆਨ ਨਹੀਂ ਦਿੱਤਾ, ਉਹ ਅਫਸਰਾਂ ਨੇ ਧਿਆਨ ਨਹੀਂ ਦਿੱਤਾ, ਉਸ ਸਿਸਟਮ ਨੇ ਧਿਆਨ ਨਹੀਂ ਦਿੱਤਾ ਜਿਨ੍ਹਾਂ ਨੂੰ ਧਿਆਨ ਦੇਣ ਦੀ ਲੋੜ ਆ। ਔਰ ਹਫ਼ਤੇ ਦੇ ਵਿੱਚ ਜਿਹੜੀ ਹੈ ਕਿ ਉਹ 10 ਗਊਆਂ ਦੀ ਜਿਹੜੀ ਮੌਤ ਹੋਣੀ, ਉਹ ਬੜੀ ਵੱਡੀ ਗੱਲ ਆ। ਔਰ ਹਾਲੇ ਵੀ ਜਿਹੜਾ ਮੈਂ ਵੇਖਣ ਡਿਆ ਵੀ ਹਿੰਦੂ ਸਨਾਤਨੀ ਜਿਹੜੇ ਲੋਕ ਨੇ ਉਹ ਸੁੱਤੇ ਨੇ, ਪਰ ਦਾਨੀ ਸੱਜਣਾਂ ਦੀ ਜੇ ਗੱਲ ਕਰੀਏ ਤਾਂ ਦਾਨੀ ਸੱਜਣ ਵੀ ਬਹੁਤ ਵਧੀਆ ਔਰ ਵੱਡੇ ਲੈਵਲ ਤੇ ਆ ਰਹੇ ਨੇ। ਹੁਣੇ ਮੈਂ ਤੁਹਾਨੂੰ ਦੱਸਿਆ ਵੀ ਸੁਸ਼ੀਲ ਸ਼ਰਮਾ ਜੀ 40,000 ਰੁਪਏ ਇੱਕ ਅਮਾਊਂਟ ਆਪਣੇ ਵੱਲੋਂ ਦੇ ਰਹੇ ਨੇ ਔਰ ਸਾਡੇ ਤੇ ਸਾਡੀ ਜਿਹੜੀ ਹੈ ਭੀਖ ਮੰਗਣੀ ਸਫਲ ਹੋ ਗਈ।
ਦੇਖੋ, ਅੱਜ ਮਜਬੂਰੀ ਹੋ ਗਈ ਆ ਭੀਖ ਮੰਗਣ ਵਾਲੀ ਜਿਹੜੀ ਗੱਲ ਆ।
ਜਿਨ੍ਹਾਂ ਕਰਕੇ ਜਿਹੜੀ ਗਾਈਆਂ ਦੀ ਮੌਤਾਂ ਹੋਣ ਡੀਆਂ ਤੇ ਚਾਰਾ ਮਤਲਬ ਕਿ ਆਪਣੇ ਉਹਨਾਂ ਨੂੰ ਪੈਣਾ ਚਾਹੀਦਾ ਆ, ਉਹ ਆਪਣੇ ਪੈ ਸਕੇ, ਨਹੀਂ ਤੇ ਸਰਕਾਰ ਨੂੰ ਗਊ ਜਿਹੜਾ ਸ਼ਾਲਾ ਖੋਲ੍ਹੀ ਦੀ ਆ, ਉਹ ਬੰਦ ਕਰ ਦੇਣੀ ਚਾਹੀਦੀ ਆ, ਠੀਕ ਹੈ ਨਾ? ਹਾਂਜੀ।
ਸਰਕਾਰ ਤੇ ਸਰਕਾਰ, ਲੇਕਿਨ ਸਾਡੀ ਗੁਰਦਾਸਪੁਰ ਦੀਆਂ ਜਾਂ ਲਾਗੇ ਲਾਗੇ ਕਲਾਨੌਰ ਦੀਆਂ ਕੁਝ ਸੰਸਥਾਵਾਂ ਜਿਹੜੀਆਂ ਸਿਰਫ ਫੋਟੋ ਖਿਚਾਉਣ ਵਾਸਤੇ ਹਿੰਦੂ ਦੇ ਨਾਮ ਤੇ ਅੱਗੇ ਆਉਂਦੀਆਂ, ਅਖਬਾਰਾਂ ਦੇ ਉੱਤੇ ਹਰ ਟਾਈਮ ਫੋਟੋ ਖਿਚਾਉਣ ਲਈ ਅੱਗੇ, ਲੰਗਰ ਲਾਉਣ ਲਈ ਅੱਗੇ, ਉਹੀ ਸ਼ਰਮ ਕਰ ਲਓ ਥੋੜ੍ਹੀ ਜਿਹੀ। ਬਿਲਕੁਲ, ਬਿਲਕੁਲ। ਆ ਕੇ ਉਹਨਾਂ ਵਾਸਤੇ ਬਹੁਤ ਸ਼ਰਮ ਆਉਂਦੀ ਫੀਲ ਹੁੰਦੀ ਪਈ ਹੈ। ਅਖਬਾਰਾਂ ਵਿੱਚ ਇਹਨਾਂ ਦੀ ਫੋਟੋ ਲਵਾਉਣ ਵਾਸਤੇ ਜਿੱਥੇ ਮਰਜ਼ੀ ਅਖਬਾਰਾਂ ਨੂੰ ਬਿਠਾ ਦਿਓ, ਉਹ ਅਖਬਾਰਾਂ 'ਚ ਕੁਝ ਵੀ ਕਰਨ ਲਈ ਤਿਆਰ ਹੈ, ਲੇਕਿਨ ਕਿਸੇ ਵਾਸਤੇ ਉਹਨਾਂ ਨੇ ਕਿਸੇ ਦੀ ਹੈਲਪ ਨਹੀਂ ਕਰਨੀ।
ਸੋ ਦੇਖੋ, ਦੁੱਖ ਜਿਹੜਾ ਵਾ ਜੀ ਸਾਂਝਾ ਕਰ ਰਹੇ ਨੇ, ਕਿਤੇ ਨਾ ਕਿਤੇ ਸੱਚਾਈ ਵੀ ਹੈਗੀ ਆ ਜੀ, ਕੜਵੀ ਸੱਚਾਈ ਆ, ਇਹਨੂੰ ਜਿਹੜਾ ਐਕਸੈਪਟ ਕਰਨਾ ਪਏਗਾ ਜੀ। ਹਾਲਾਤ ਇਦਾਂ ਦੇ ਹੋ ਗਏ ਆ ਵੀ ਅੱਜ ਭੀਖ ਮੰਗਣੀ ਪੈ ਰਹੀ ਹੈ ਜੀ। ਔਰ ਇਹ ਦੇਖੋ ਤੁਸੀਂ ਪਿੱਛੇ ਜਿਹੜੀਆਂ LCD ਵੀ ਲਗਾਈ ਦੀ ਹੈ ਜੀ, LCD ਦੇ ਵਿੱਚ ਜਿਹੜਾ ਵਾ ਗਊਸ਼ਾਲਾ ਬਾਰੇ ਦੱਸਿਆ ਜਾ ਰਿਹਾ ਵੀ ਗਊਸ਼ਾਲਾ ਦੇ ਹਾਲਾਤ ਕੀ ਨੇ, ਔਰ ਬਿਲਕੁਲ ਸੱਚ ਵਾ ਜੀ। ਔਰ ਇੱਥੇ ਦੇਖੋ ਸਲੋਗਨ ਵੀ ਲੱਗੇ ਦੇ ਆ ਜੀ, ਇਹ ਦੇਖੋ ਜਗ੍ਹਾ ਜਗ੍ਹਾ ਸਲੋਗਨ ਲਗਾਏ ਦੇ ਆ, ਪੈਂਫਲੇਟ ਦੇ ਰਹੇ ਆ। ਔਰ ਇਹ ਜਿਹੜਾ ਵਾ ਜੀ ਸਮਾਂ ਜਿਹੜਾ ਵਾ ਦੇਖੋ ਤੁਸੀਂ ਅੱਜ ਕਿੱਦਾਂ ਦਾ ਆ ਗਿਆ ਵੀ ਗੁਰਦਾਸਪੁਰ ਦੇ ਵਿੱਚ ਜਿਹੜਾ ਵਾ ਗਊਸ਼ਾਲਾ ਦੀ ਮੈਨੇਜਮੈਂਟ ਨੂੰ ਭੀਖ ਮੰਗਣੀ ਪੈ ਰਹੀ ਹੈ ਜੀ। ਬੜੇ ਦੁੱਖ ਵਾਲੀ ਗੱਲ ਆ ਕਿ ਭੀਖ ਮੰਗਣੀ ਪੈ ਰਹੀ ਆ।